ਮੋਗਾ ਪੁਲਿਸ ਨੇ ਵਾਰਿਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਲਖਦੀਪ ਸਿੰਘ ਨੂੰ ਬਠਿੰਡਾ ਦੇ ਪਿੰਡ ਸਰਦਾਰਗੜ੍ਹ ਤੋਂ ਕੀਤਾ ਗਿਰਫਤਾਰ। ਮੋਗਾ ਦੇ ਥਾਣਾ ਸਮਾਲਸਰ ਦੀ ਪੁਲਿਸ ਵਾਰਿਸ ਪੰਜਾਬ ਦੇ ਗਰੁੱਪ ਚੈਟ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਲਖਦੀਪ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਸਰਦਾਰਗੜ੍ਹ, ਥਾਣਾ ਸਦਰ ਬਠਿੰਡਾ ਨੂੰ ਐਫ ਆਈ ਆਰ ਨੰਬਰ ਦੋ ਮਿਤੀ ਇੱਕੀ ਚਾਰ ਦੋ ਹਜ਼ਾਰ ਪੱਚੀ ਅਧੀਨ ਧਾਰਾ ਇਕਾਹਠ ਏ, ਇੱਕ ਸੌ ਤੇਰਾਂ ਤਿੰਨ, ਇੱਕ ਸੌ ਬਵੰਜਾ, ਇੱਕ ਸੌ ਤਰਵੰਜਾ ਬੀ ਐਨ ਐਸ, ਧਾਰਾ ਤੇਰਾਂ ਅਠਾਰਾਂ ਯੂਏਪੀਏ ਐਕਟ, ਛਿਆਹਠ IT act ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ। ਹੁਣ ਇਸ ਦੀ ਪੁੱਛਗਿੱਛ ਇਸ ਦੀ ਪੁੱਛਗਿੱਛ ਮੋਗਾ ਦੇ ਸੀਆਈਏ ਸਟਾਫ ਵਿਖੇ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀਂ ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਦੇ ਵਟਸਐਪ ਗਰੁੱਪ ਦੀ ਇੱਕ ਗਰੁੱਪ ਚੈਟ ਸੋਸ਼ਲ ਮੀਡੀਆ ਤੇ ਲੀਕ ਹੋ ਗਈ ਹੈ। ਇਸ ਚੈਟ ਵਿੱਚ ਵੱਖ-ਵੱਖ ਗਰੁੱਪ ਮੈਂਬਰਾਂ ਨੇ ਰਾਜਨੀਤਿਕ ਨ- ਨੇਤਾਵਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਹਨ। ਇਸ ਦੇ ਇਸੇ ਹੀ ਗਰੁੱਪ ਵਿੱਚ ਲਖਦੀਪ ਸਿੰਘ ਨੇ ਵੀ ਚੈਟ ਮੈਸੇਜ ਕੀਤੇ ਹਨ, ਜਿਸ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ।